ਸਾਡੇ ਦੋਵੇਂ ਬੱਚੇ ਗਏ ਹਰਜੀਤ ਤੇ ਹਰਜੋਤ ਮਤਲਬ 12 ਅਕਤੂਬਰ ਨੂੰ ਘਰੋਂ ਗਏ ਸੀਗੇ ਤੇ 28 ਜਨਵਰੀ ਨੂੰ ਉੱਥੇ ਪਹੁੰਚੇ ਆ ਤੇ ਅੱਜ ਸਾਨੂੰ ਪਤਾ ਲੱਗਾ ਸਿਰੇ ਸਿਰੇ ਕਿ ਸਾਡੇ ਬੱਚੇ ਡਿਪੋਰਟ ਹੋ ਕੇ ਆ ਗਏ ਕਿਵੇਂ ਭੇਜੇ ਕਿਹੜੀਆਂ ਮੁਸੀਬਤਾਂ ਵਿੱਚ ਵਿੱਟ ਲਗੇ ਮੁਸੀਬਤਾਂ ਤਾਂ ਬਹੁਤ ਚੱਲੀਆਂ ਜੇ ਕਈ ਵੇ ਰੋਟੀ ਵੀ ਨਹੀਂ ਖਾਣ ਨੂੰ ਹੁੰਦੀ ਤੇ ਮਗਰ ਪੈਸੇ ਪਾਉਂਦੇ ਰਹੇ ਗੱਲ ਵੀ ਨਹੀਂ ਹੁੰਦੀ ਹੈਗੀ ਵੀ ਅਸੀਂ ਰੀਚਾਰਜਿੰਗ 3000 ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਦੇ ਨੇ ਬੱਚੇ ਭੁੱਖੇ ਰਹੇ ਜੰਗਲ 'ਚ ਇਸ ਤਰ੍ਹਾਂ ਹੀ ਕਦੀ ਖਾਣਾ ਮਿਲ ਜਾਣਾ ਕਦੀ ਨਹੀਂ ਮਿਲਣਾ ਹੈਗਾ ਵੀ ਤੇ ਮੈਂ ਕਸਲ ਆ ਗਿਆ ਮੈਂ 45 45 ਲੱਖ ਰੁਪਏ ਲੱਗਾ 90 ਲੱਖ ਰੁਪਏ ਲੱਗਾ ਸਾਡਾ ਦੋਵਾਂ ਘਰਾਂ ਦਾ ਕਿਵੇਂ ਕੀਤਾ ਅਰੇਂਜਮੈਂਟ ਪਹਿਲਾਂ ਰੀਸ ਮੈਂ ਇੱਕ ਕਿਲਾ ਪਿਆਲੀ ਵੇਚੀ ਤੇ ਇੱਕ ਗਹਿਣੇ ਪਾਈ ਜੇ ਤੇ 6 ਮਰਲੇ ਪਲਾਟ ਵੇਚਿਆ 7 ਲੱਖ ਰੁਪਏ ਉਦਾਂ ਚੁੱਕਿਆ ਕਿ ਗੱਡੀ ਵੇਚੀ ਹੁਣ ਕਿਦਾਂ ਲੱਗਾ ਜਦੋਂ ਬੱਚੇ ਵਾਪਸ ਆ ਰਕੇ ਮਨ ਤੇ ਕੀ ਬੀਤ ਰਹੀ ਆ ਮਨ ਤੇ ਤੁਹਾਨੂੰ ਬਸ ਸਵੇਰ ਦੀ ਰੋਟੀ ਨਹੀਂ ਖਾਦੀ ਕੋਸ਼ ਨਹੀਂ ਆ ਘਰ ਕੁਛ ਵੀ మే ابھی ਸਾਨੂੰ ਅੱਗੇ ਦਾ ਵੀ ਹੈ ਕਿ ਸਾਡੀ ਰੋਟੀ ਪਾਣੀ ਕਿੱਦਾਂ ਚੱਲੂ ਗੁੜੀਆ ਮੇਰੀ ਪੜਦੀ ਐ ਮੈਨੂੰ ਤੇ ਇਹ ਵੀ ਐ ਕਿ ਮੇਰੀ ਗੁੜੀਆ ਦੀ ਪੜਾਈ ਵੀ ਰੁਕ ਜਾਣੀ ਪਹਿਲੀ ਵੀ ਇੱਕ ਗਈ ਸਭ ਕੁਝ ਹੋ ਗਿਆ ਉਹਦੀ ਵੀ ਪੜਾਈ ਨਹੀਂ ਮੁਕੰਮਲ ਹੋਣੀ ਕੀ ਕਰਦੇ ਸਰਕਾਰਾਂ ਕੋ ਕੀ ਅਪੀਲ ਕਰਦੇ ਸਰਕਾਰਾਂ ਨੂੰ ਇਹ ਅਪੀਲ ਕਰਦੇ ਬੱਚਿਆਂ ਨੂੰ ਨੌਕਰੀ ਕੋਈ ਰੋਜ਼ਗਾਰ ਦਿੱਤਾ ਜਾਵੇ ਤੇ ਸਾਡੇ ਆ ਇਹ ਐਪੀ ਜੰਟ ਕੋਲੋਂ ਪੈਸੇ ਪੁੱਵੇ ਥੋੜੇ ਬੋਧੇ ਸਾਡੇ ਜਿਹੜੇ ਕਿੱਥੋਂ ਲੈ ਪੈ ਜੰਟ ਹੈਗਾ ਜੀ ਇੱਥੋਂ ਰੜਿਆਣੇ ਦਾ ਕੀ ਨਾਮ ਦਾ ਉਹਦਾ ਨਾਮ ਹੈਗਾ ਜੀ ਦਿਲਰਾਜ ਉਹ ਕੀ ਕਹਿੰਦਾ ਸੀ ਤੁਹਾਨੂੰ ਉਹ ਸਾਨੂੰ ਕਹਿੰਦਾ ਕਿ ਬੱਚੇ ਤੁਹਾਡੇ ਪਹੁੰਚਣਗੇ ਪੇਰੀ ਪੂਰੀ ਜ਼ਿੰਮੇਵਾਰੀ ਆ ਤੇ ਹੁਣ ਹਾਂ ਨਹੀਂ ਸਾਡੀ ਗੱਲ ਨਹੀਂ ਹੋਈ ਸਵੇਰ ਦੀ ਨਹੀਂ ਗੱਲ ਨਹੀਂ ਸਾਡੀ ਹੋਈ ਨਹੀਂ ਜਦੋਂ ਪਹੁੰਚ ਕੇ ਉੱਥੇ ਤੁਹਾਡੀ ਗੱਲਬਾਤ ਹੁੰਦੀ ਜੀ ਹਾਂਜੀ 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 28 ਜਨਵਰੀ ਤੋਂ ਹਾਂ ਕਿੱਥੇ ਰਹੇ ਉਸ ਤੋਂ ਬਾਅਦ ਉਹਨਾਂ ਕੋ ਕੰਮ ਨਾ ਨਾ ਬੱਚਿਆਂ ਨਾਲ ਨਹੀਂ ਹੋਈ ਹੈਗੀ ਜੰਟ ਨਾ ਹੋਈ ਬੱਚਿਆਂ ਦਾ ਸਾਡਾ ਕਾਲ ਹੀ ਨਹੀਂ ਆਇਆ ਦਿੰਦੀ ਕਾਲ ਰਾਤ 1:30 ਵਜੇ ਮੇਰੀ ਗੱਲ ਹੋਈ ਬੱਚਿਆਂ ਨਾਲ ਉਦੋਂ ਬਾਅਦ ਨਹੀਂ ਕਾਲ ਆਈ ਸਾਡੀ ਕੀ ਗੱਲਬਾਤ ਹੋਈ 1:30 ਵਜੇ ਜਿਹੜੀ ਬਸ ਉਹ ਇਹਨਾਂ ਨੇ ਕਿਹਾ ਮम्मा ਅਸੀਂ ਪਹੁੰਚ ਗਏ ਆ ਤੇ ਸਾਨੂੰ ਹੁਣ ਬਸ ਪੁਲਿਸ ਵਾਲਿਆਂ ਨੇ ਫੜ ਲੈਣਾ ਵਾ ਤੇ ਸਾਢੇ 5-6 ਦਿਨ ਸਾਡਾ ਕਾਲ ਨਹੀਂ ਆਉਣਾ ਹੈਗਾ ਵੀ ਤੇ ਪਰ ਉਤੋਂ ਬਾਅਦ ਅਸੀਂ ਬੜੇ ਦਿਨ ਡੀਗਦੇ ਰਹੇ ਰਾਤ ਨੂੰ ਨੀਂਦ ਨਹੀਂ ਆਉਂਦੀ ਫੋਨ ਡੀਗਦੇ ਰਹੇ ਕਿ ਫੋਨ ਵੀ ਆ ਜਾਂਦਾ ਹੁਣ ਵੀ ਆ ਜਾਂਦਾ ਨਹੀਂ ਫੋਨ ਨਹੀਂ ਆਇਆ ਹੈਗਾ ਵੀ ਹੁਣ ਸਵੇਰੇ ਪਤਾ ਲੱਗਾ ਪਾਪਾ ਵੱਡੇ ਭਾਜੀ ਕੋਲੋਂ ਓੜਾ ਦਿੱਤਾ ਆ ਜੀ ਕੋ ਕਿ ਬੱਚੇ ਵਾਪਸ ਆਉਂਦੇ ਆ ਕੀ ਨਾਮ ਗੁਰਪ੍ਰੀਤ ਕੌਰ ਪਿੰਡ ਖਾਨੋਵਾਲ ਬੇਟਾ ਮੇਰਾ ਹਰਜੀਤ ਸਿੰਘ ਤੇ ਅਸੀਂ ਦੋਵੇਂ ਹੰਦਰਾਣੀ ਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ ਸਾਨੂੰ ਕੋਈ ਏਜੰਟ ਮਿਲਿਆ ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ 20 ਦਿਨ ਵਿੱਚ ਪਹੁੰਚਾ ਦਾਂਗਾ ਇੱਕ ਨੰਬਰ 'ਚ ਚਲੋ ਹੁਣ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਵੇਚ ਕੇ ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ ਸਾਨੂੰ ਨਹੀਂ ਪਤਾ ਕਿ ਇੰਨਾ ਬੱਚਿਆਂ ਨੇ ਖੱਜਲ ਹੋਣਾ 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਤੇ 28 ਜਨਵਰੀ ਨੂੰ ਬੱਚੇ ਪਹੁੰਚੇ ਨੇ ਲਾਸਟ ਕਾਲ ਸਾਨੂੰ 28 ਜਨਵਰੀ ਨੂੰ ਆਈ ਏ ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਰਿਪੋਰਟ ਹੋਣ ਦਾ ਪਤਾ ਲੱਗਾ ਆ ਕਿੰਨੇ ਪਰਹਾਂ ਕੀ ਲੱਗੇ ਕਿੰਦਾ ਕਿੰਦਾ ਬੱਚੇ 45 ਲੱਖ 45 45 ਲੱਖ ਰੁਪਇਆ ਦੋਨਾਂ ਦਾ ਲੱਗ ਗਿਆ 90 ਲੱਖ ਰੁਪਇਆ ਤਕਰੀਬਨ ਸਾਡੇ ਦੋਨਾਂ ਘਰਾਂ ਚੋਂ ਚਲ ਗਿਆ ਸੀ ਸਗੀਆਂ ਦਰਾਣੀ ਠਾਣੀ ਆ ਦੋਨੋਂ ਬੱਚੇ ਇੱਕੋ ਘਰ ਚ ਗਏ ਨੇ ਕਿੱਦਾਂ ਪੈਸੇ ਦਿੱਤੇ ਭਾਜੀ ਪੈਸੇ ਅਸੀਂ 20 ਲੱਖ ਰੁਪਇਆ ਕਰਕੇ ਦਿੱਤਾ ਸੀ ਉਹਨਾਂ ਨੂੰ ਨਹੀਂ ਕਿੱਦਾਂ ਪਹਿਲੀ ਵੇਚ ਕੇ ਦਿੱਤੇ ਨਾ ਪਹਿਲੀ ਵੇਚ ਕੇ ਮੇਰੀ ਤੇ ਦੋ ਦੇ ਦੋ ਕਿਲੇ ਪਹਿਲੀ ਵੇਚ ਗਏ ਤੇ ਇਹਨਾਂ ਦੀ ਮੇਰੀ ਦਰਾਣੀ ਦੀ ਪਹਿਲੀ ਇੱਕ ਕਿਲਾ ਇਹਨਾਂ ਨੇ ਵੇਚ ਦਿੱਤੀ ਇੱਕ ਕਿਲਾ ਇਹਨਾਂ ਨੇ ਗਹਿਣੇ ਪਾਇਆ ਗੱਡੀ ਵੇਚੀ ਤੇ 6-7 ਲੱਖ ਰੁਪਇਆ ਇਹਨਾਂ ਨੇ ਵਿਆਹ ਜੀ ਚੁੱਕਿਆ ਸਾਨੂੰ ਚੇਹੇ ਮਰ ਲਿਆ ਨਾ ਨੀ ਅੰਪਲਾਡ ਵੇਜਿਆ ਕਿਵੇਂ ਬਦਲ ਗਿਆ ਬੱਚੇ ਵਾਪਸ ਆ ਗਏ ਧੰਨਵਾਦ ਸਾਨੂੰ ਤੇ ਅੱਜ ਸਵੇਰੇ ਸਕੂਲ ਦੀ ਲਿਸਟ ਆਈ ਗਵਰਨਮੈਂਟ ਸਕੂਲ ਤੋਂ ਸਾਡੇ ਵੱਡੇ ਜੇੜ ਜੀ ਉਹਨਾਂ ਦੇ ਘਰੇ ਲਿਸਟ ਪਹੁੰਚੀ ਤੇ ਉਹਨਾਂ ਨੇ ਫੋਨ ਕਰਕੇ ਦੱਸਿਆ ਉਹਨਾਂ ਨੇ ਨਾਮ ਪੜ੍ਹੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਨੇ ਦੋਨਾਂ ਦੇ ਬਸ ਉਦੋਂ ਹੀ ਸਾਨੂੰ ਪਤਾ ਲੱਗਾ ਆ ਘਰ ਚ ਤੇ ਸੋਗ ਦਾ ਮਾਹੌਲ ਏ ਨਾ ਕਿਸੇ ਨੇ ਰੋਟੀ ਖਾਧੀ ਏ ਨਾ ਪੱਕੀ ਏ ਸਵੇਰ ਦੀ ਹੋ ਜਾਈਏ ਬਸ ਸਾਰੇ ਹਮ ਰਿਸ਼ਤੇਦਾਰ ਭੈਣ ਭਰਾ ਫੋਨ ਕਰ ਕਰਕੇ ਪੁੱਛਣ ਦੇ ਨੇ ਕੀ ਕੀ ਗੱਲ ਹੋ ਗਈ ਬੱਚੇ ਕਿਉਂ ਵਾਪਸ ਆ ਗਏ ਨੇ ਬੱਚਿਆਂ ਨਾਲ ਕੋ ਸੰਪਰਕ ਹੋ ਰਿਹਾ ਕੋਈ ਗੱਲ ਬਿਲਕੁਲ ਨਹੀਂ ਕੋਈ ਸੰਪਰਕ ਨਹੀਂ ਹੋਇਆ 28 ਜਨਵਰੀ ਤੋਂ ਲੈ ਕੇ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ ਬਸ ਸਾਨੂੰ ਲਿਸਟ ਤੋਂ ਪਤਾ ਲੱਗਾ ਹੈ ਕਿ ਬੱਚੇ ਬਸ ਅਮਰਸਰ ਉਤਰਨ ਵਾਲੇ ਨੇ